ਦੋਸਤੋ ਜਿਹਦੇ ਬਾਰੇ ਨੂੰ ਲਾਈਵ ਹੋਣਾ ਪਿਆ ਕਿਉਂਕਿ ਬੜੀ ਹੀ ਮਹੱਤਵਪੂਰਨ ਜੁਗਿਆੜਾ ਦੇ ਵਿੱਚ ਅੱਜ ਜਿਹੜੀ ਦੁਰਘਟਨਾ ਕੱਢੀ ਹੈ ਦੁਰਘਟਨਾ ਘਟਣ ਦਾ ਮਤਲਬ ਦੋਸਤੋ ਇਹ ਹੈ ਕਿ ਪੰਜਾਬ ਦੇ ਵਿੱਚ ਮੈਂ ਪੁੱਛਣਾ ਚਾਹਣਾ ਸੀਐਮ ਮਾਨ ਸਾਹਿਬ ਨੂੰ ਕਿ ਪੰਜਾਬ ਦੇ ਵਿੱਚ ਹਿੰਦੂ ਸੇਫ ਹੈ ਜਾਂ ਨਹੀਂ ਹੈ ਮੈਂ ਪੁੱਛਣਾ ਚਾਹਉਂ ਸਰਕਾਰ ਨੂੰ ਮੈਂ ਪੁੱਛਣਾ ਚਾਹ ਪਟਨਾ ਅਰੇ ਤੁਸੀਂ ਦੇਖੋ ਲੁਧਿਆਣਾ ਦੇ ਵਿੱਚ ਸਾਡੇ ਤਕਸਾਲੀ ਸ਼ੇਰ ਸੈਣੀ ਜਿਹੜੇ ਸੰਦੀਪ ਗੋਰਾ <th>ਪਰਜੀ ਉਹਨਾਂ ਤੇ ਕਾਤਿਲਾਣਾ ਹਮਲਾ ਹੋਇਆ ਰਿਹਾ ਅੱਜ ਬਿਕ ਸੁਨੇਲੇ ਦੋਸਤੋ ਇਹ ਮੇਰਾ ਇੱਕ ਸਵਾਲ ਹੈ ਸਰਕਾਰਾਂ ਨੂੰ ਜਿਹੜੀਆਂ ਸੁੱਤੀਆਂ ਪਈਆਂ ਸਰਕਾਰਾਂ ਉਹਨਾਂ ਨੂੰ ਇੱਕ ਸਵਾਲ ਹੈ ਕਿ ਜਿਹੜਾ ਇਹ ਹਮਲਾ ਹੋਇਆ ਮੈਂ ਇਹਦਾ ਜ਼ਿੰਮੇਵਾਰ ਕੌਣ ਹੈ ਬੜਾ ਵੱਡਾ ਦੋਸਤੋ ਇਹ ਵਿਚਾਰ ਕਰਨ ਦੀ ਗੱਲ ਹੈ ਕਿ ਜਿਹੜਾ ਪੰਜਾਬ ਦੀ ਧਰਤੀ ਲੁਧਿਆਣਾ ਤੇ ਹਮਲਾ ਹੋਇਆ ਇਹਦਾ ਜ਼ਿੰਮੇਵਾਰ ਕੌਣ ਹੈ ਸ਼ਰਿਆਮ ਤੁਸੀਂ ਦੋਸਤੋ ਸ਼ਿਸ਼ਰ ਸ਼ਰਿਆਮ ਨਿਆਣੇ ਦੇਖੋ ਕਿ ਮੈਂ ਨਿਹਾਨੀ ਤੇ ਮੇਰੀ ਕੁੰਗਾ ਇਹ ਗੁੰਡੇ ਗੁੰਡੇ ਇਹਨਾਂ ਦੀ ਗੁੰਡਾਗਰਦੀ ਪੰਜਾਬ ਦੇ ਵਿੱਚ ਵਧੀ ਜਾ ਰਹੀ ਹੈ ਦੇਖੋ ਕਿਤਾ ਹਮਲਾ ਕੀਤਾ ਉਹ ਮੈਂ ਕਹਿੰਦਾ ਤੁਸੀਂ ਉਹ ਪਿੱਛੇ ਪਿੱਛੇ ਹਮਲੇ ਕਰਨ ਵਾਲੇ ਬੰਦੇ ਉਹ ਕੱਲਾ ਬੰਦਾ ਢੇਰ ਲਿਆ ਤੁਸੀਂ ਚਾਹਦੇ ਤੁਸੀਂ ਮੈਂ ਕਹਿੰਦਾ ਬੰਦੇ ਉਹ ਕਹੋ ਤੁਸੀਂ ਸਾਬਰੋ ਤੁਮਾ ਬੰਦਾ ਢੇਰ ਕੇ ਇਹ ਸ਼ੇਰ ਸ਼ੇਰੀ ਕਾ ਵੀ ਥੋੜਾ ਕਿੰਨੀ ਵਾਰੀ ਹੈ ਸਭੀ ਥੋੜੇ ਦੇ ਹੱਤਵਾਲੀ ਆਮਨੇ ਹੋਏ सोलह बचिया दो हजार भी चाहना मान योग लुधियाना के पुलिस कमिश्नर साहब मैं पूछना चाहना मान योग डी जी पी साहब नीचे हिंदुओं की सुरक्षा से वह वापस क्यों दिखी गई ਗੋਲਾਥਾ ਪਰ ਨੂੰ ਪਿਛੇ ਸੁਰੱਖਿਆ ਮਿਲੀ ਹੋਈ ਸੀ ਛੇ ਫੌਜ ਨੇ ਕਾਨੂੰ ਸੁਰੱਖਿਆ ਮਿਲੀ ਹੋਈ ਸੀ ਉਹ ਸੁਰੱਖਿਆ ਵਾਪਸ ਕਿਉਂ ਲੁੱਟੀ ਗਈ ਦੋਸਤੋ ਵਿਚਾਰ ਕਰਨ ਦੀ ਗੱਲ ਹੈ ਕਿਆ ਹੁਣ ਦੀ ਹਿੰਦੂ ਚੋਪਰੇਗਾ ਮੈਨੂੰ ਇੱਕ ਚੀਜ਼ ਦੱਸ ਦੋ ਅੱਜ ਤੋਂ ਹਫ਼ਤਾ ਤੁਸੀਂ ਕਾਲ ਸੁਣੋ ਅਮਰਤਪਾਲ ਅੱਜ ਸੌ ਚੁੱਕਣ ਜਾ ਰਿਹਾ ਹੈ ਦੇਖੋ ਜਿਸ ਦਿਨ ਅਮਰਤਪਾਲ ਅੱਜ ਸੌ ਚੁੱਕਣ ਜਾ ਰਿਹਾ ਹੈ ਉਸ ਦਿਨ ਪੰਜਾਬ ਦੇ ਲੁਧਿਆਣਾ ਦੀ ਤਰਤੀ ਤੇ ਛੇ ਸੈਨਿਕ ਤੇ ਹਮਲਾ ਹੁੰਦਾ ਹੈ ਚੋਪ ਨਈਂ ਆ ਜਾਏਗਾ ਨਹੀਂ ਰਹੂਗਾ ਚੋਪ ਮਿੱਤਰਾ ਨਈਂ ਰਹੇਂਗੇ ਪੰਜਾਬ ਦੇ ਸ਼ੇਰਾਂ ਦੀ ਚੋਪ ਚੰਗੀਆਂ ਕਾਦੀ ਕਿੰਨੀ ਮਰਜੀ ਦਾ ਸ਼ੇਰ ਚੰਗਾ ਰੂਹ ਸ਼ਾਜਾ ਦਿੱਤੀ ਜੇ ਅੱਜ ਸਕੋਰਰ ਸਾਹ ਪਰ ਨੂੰ ਕੁਝ ਹੋ ਗਿਆ ਤੇ ਮੈਂ ਕਹਿੰਦਾ ਕੀ ਇਹਦਾ ਜ਼ਿੰਮੇਵਾਰ ਮੈਨੂੰ ਇਹ ਦੱਸੋ ਕਿ ਕੌਣ ਹੋਏਗਾ ਇਹਦਾ ਜ਼ਿੰਮੇਵਾਰ ਕੌਣ ਹੋਏਗਾ ਜਵਾਬ ਦਿਓ ਭਗਵਾਨ ਤੁਮਾ ਭਗਵਾਨ ਤੁਮਾਨ ਸਾਹਿਬ ਤੁਸੀਂ ਜਵਾਬ ਦਿਓ ਤੁਹਾਨੂੰ ਪੰਜਾਬ ਦਾ ਸੀਲ ਹਿੰਦੂਆ ਬਣਾਇਆ ਤੇ ਤੁਸੀਂ ਜਵਾਬ ਦਿਓ ਤੁਹਾਡੇ ਕੋ ਕੱਟੜ ਹਿੰਦੂ ਅਨੀ ਤੁਰਾ ਜਵਾਬ ਮੰਗ ਰਿਹਾ ਹੈ ਜਵਾਬ ਸਾਡੇ ਸ਼ਰਧਾਂਕਾਰੂ ਜਿਹੜਾ ਅੱਜ ਹਮਲਾ ਹੋਇਆ ਪੂਰੇ ਥਾਪਰ ਤੇ ਕਿੰਨੇ ਕਰਵਾਇਆ ਹੋਏ ਇਹਦਾ ਕਿੰਨੇ ਵਾਰ ਕੋਰ ਹੈ ਇਹ ਸਰਕਾਰਾਂ ਦਸਮ ਸਰਕਾਰਾਂ ਪੰਜਾਬ ਦੇ ਵਿੱਚ ਹਿੰਦੂ ਸੇਫ ਹੈ ਜਾਂ ਨਹੀਂ ਹੈ ਇਦਾਂ ਹੀ ਕਿੰਨੀ ਵਾਰੀ ਅੱਤਵਾਦੀ ਹਮਲੇ ਹੋਏ ਕਿੰਨੇ ਸਾਡੇ ਭਰਾ ਸ਼ਰਧਾਂੀ ਕਿੰਨੇ ਸਾਡੇ ਭਰਾ ਹਿੰਦੂ ਲੀਡਰ ਸ਼ਹੀਦ ਹੋਏ ਵਾਰ-ਵਾਰ ਪੰਜਾਬ ਦੇ ਵਿੱਚ ਇਹੀ ਕੰਮ ਹੋ ਰਿਹਾ ਹੈ ਕਿ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਕੋਈ ਅਸੀਂ ਜੱਲਾ ਕਰਦੇ ਆ ਦੇਸ਼ ਭਗਤੀ ਦੀਆਂ ਅਸੀਂ ਕੱਟਰ ਹਿੰਦੂਆ ਹਿੰਦੂ ਤਾਂ ਵੀ ਗੱਲ ਕਰਦੇ ਆ ਅਸੀਂ ਹਿੰਦੂਵਾਦੀ ਆ ਹਿੰਦੂ ਤਾਂ ਵੀ ਗੱਲ ਕਰਦੇ ਆ ਜੇ ਤੁਸੀਂ ਲੋਕ ਗਿੱਧੜ ਮੈਂ ਗਿੱਧੜ ਹੀ ਕੂੰਗਾ ਗਿੱਧੜ ਇੱਕ ਸ਼ੇਰ ਨੂੰ ਤੁਸੀਂ ਕਿੰਨੇ ਗਿੱਧੜ ਪੈ ਗਏ ਉਹ ਟੇਮ ਰੱਖ ਕੇ ਆ ਰਹੇ ਮੈਂ ਤੁਹਾਨੂੰ ਕਹਿੰਦਾ ਟੇਮ ਰੱਖ ਲਓ ਜੇ ਤੁਹਾਨੂੰ ਪਤਾ ਲੱਗੇਗਾ ਕਿ ਇਹ ਸ਼ੇਰ ਕੌਣ ਹੈ ਰੱਖੋ ਟੇਮ ਜੇ ਤੁਹਾਨੂੰ ਇਹ ਸ਼ੇਰ ਕੋ ਨਾ ਗੁੱਸਾ ਆਂਦਾ ਆਜ ਆਤਮਾ ਨੂੰ ਛੋੜਦੀ ਐ ਕਿਉਂਕਿ ਮੈਂ ਜਿਤ ਆਪਕਾ ਤਵਾ ਪੀੜਿਆ ਤਾ ਮੇਰਾ ਮਨ ਰੋਂਦਾ ਜਦੋਂ ਕਿਸੇ ਸ਼ੇਰ ਸੈਨਿਕ ਤੇ ਹਮਲਾ ਹੁੰਦਾ ਕਿਸੇ ਸਾਡੇ ਹਿੰਦੂ ਭਰਾ ਤੇ ਹਮਲਾ ਹੁੰਦਾ ਪਿੱਛੇ ਪਿੱਛੇ ਹਮਲਾ ਕਰਨ ਵਾਲੇ ਬੰਦੇ ਬਾਹਰ ਵੀ ਦੇਖ ਬੈਠੇ ਇਹੀ ਚੀਜ਼ਾਂ ਬਣਾਉਣੀਆਂ ਕਰਦੇ ਹਜ਼ਾਰ ਹਜ਼ਾਰ ਕੋਲਾ ਕਰਦੇ ਮਾਨੂੰ ਹਜ਼ਾਰ ਹਜ਼ਾਰ ਤਿੰਦੀਆਂ ਤੈਨੂੰ ਮਾਰ ਦੇਣਾ ਤੈਨੂੰ ਮਾਰ ਦੇਣਾ ਤੈਨੂੰ ਮਾਰ ਦੇਣਾ ਪਰ ਇਹ ਸ਼ੇਰ ਸੈਨਿਕ ਕਰੋੜਾ ਕੀ ਕਰਦਾ ਕਿਸੇ ਦਾ ਨਹੀਂ ਕਰਦਾ ਇਹ ਆਪਣੇ ਬੋਤਲ ਲਈ ਆਪਣੇ ਹਿੰਦੁਸਤਾਨ ਲਈ ਆਪਣੇ ਪੰਜਾਬ ਲਈ ਹਮੇਸ਼ਾ ਜਾਨ ਦੇ ਨੂੰ ਤਿਆਰ ਬੈਠਾ ਜਿਹੜੇ ਵਿਦੇਸ਼ਾਂ ਚ ਬੈਠੇ ਤੜੀ ਤਾਕਤਾ ਪੰਨੂ ਵਰਗੇ ਆਤਵਾਦੀ ਨਿੱਜਰ ਵਰਗੇ ਆਤਵਾਦੀ ਜਾਂ ਹੋਰ ਆਤਵਾਦੀ ਤੁਸੀਂ ਦੇਖ ਲਓ ਵਿਦੇਸ਼ਾਂ ਚ ਬੈਠੇ ਪਲੈਨਿੰਗ ਕਰਦੇ ਰਹਿੰਦੇ ਸ਼ੇਰ ਮਾਰਨਾ ਸ਼ੇਰ ਮਾਰਨਾ ਕਿੰਨੀਆਂ ਕੋਲਾਂ ਦੀਆਂ ਮਹਿਮਾਨ ਸਾਹਿਬ ਨੂੰ ਮਾਰ ਲਓ ਜੀਪ ਸਾਹਿਬ ਨੂੰ ਮਾਰ ਲਓ ਭਾਰਤ ਸਰਕਾਰ ਨੂੰ ਕਿੰਨੀ ਵਾਰੀ ਬੇਨਤੀ ਲਾ ਚੁੱਕਿਆ ਵਾ ਕੀ ਹਿੰਦੂ ਪੰਜਾਬ ਦੇ ਵਿੱਚ ਸੇਫ ਹੈ ਲਾ ਨਹੀਂ ਹੈ ਜਵਾਬ ਦੋ ਜਵਾਬ ਦੋ ਮੈਂ ਕਹਾਂ ਹੁਣ ਤੇ ਹਿੰਦੂ ਇਕੱਠੇ ਹੋ ਜਾਓ ਇੱਕ ਵਾਰ ਇੱਕ ਪੈਨਲ ਖੜੇ ਆ ਜਾਓ ਮੈਂ ਪ੍ਰਧਾਨ ਮੈਂ ਪ੍ਰਧਾਨ ਛੱਡ ਦੋ ਜੇ ਅਸੀਂ ਅੱਜ ਇੱਕ ਆਵਾਜ਼ ਥੱਲੇ ਆਵਾਂਗੇ ਤਾਂ ਅਸੀਂ ਬਚਾਂਗੇ ਅਸੀਂ ਇਹਨਾਂ ਦੀ ਵੋਟ ਬੈਂਕ 47 50 55% ਸਾਡੀ ਪੰਜਾਬ ਚ ਹਿੰਦੂਆਂ ਦੀ ਵੋਟ ਹੈ ਪਰ ਮੈਂ ਕਿਸੇ ਨੂੰ ਪੁੱਛਣਾ ਚਾਹਾਂ ਕਿ ਉਹ ਕਿੱਥੇ ਨੇ ਉਹ ਕਿਤੇ ਇਹ ਮਲੇ ਸਮਾਨ ਉਹ ਕਿਤੇ ਇਹ ਮੰਤਰੀ ਐਨਪੀ ਸਹਿਬਾਨ ਜਿਹੜਾ ਪੰਜਾਬ ਦੇ ਹਿੰਦੂਆਂ ਦੀ ਵੋਟਾਂ ਲੈ ਕੇ ਹਿੰਦੂਆਂ ਨੂੰ ਨਹੀਂ ਪੁੱਛਦੇ ਬੜਾ ਵੱਡਾ ਸਵਾਲ ਮੈਂ ਕਹਿੰਦਾ ਕਿ ਹਿੰਦੂ ਪੰਜਾਬ ਚ ਸਿਰਫ ਆਲਾ ਨਹੀਂ ਹੈ ਪੰਜਾਬ ਦੀ ਜਨਤਾ ਦੱਸੇ ਅਸੀਂ ਦੇਸ਼ ਭਗਤ ਆ ਅਸੀਂ ਪੰਜਾਬ ਭਗਤ ਆ ਅਸੀਂ ਦੇਸ਼ਕ ਵੀ ਕਲ ਕਰਨੀ ਹੈ ਪੰਜਾਬ ਬਾਰੇ ਵੀ ਗੱਲ ਕਰਨੀ ਹੈ ਮਾਨ ਸਾ ਜੇ ਤੁਸੀਂ ਦੁਬਾਰਾ ਸਰਕਾਰ ਜਾਣਾ ਚਾਹੁੰਦੇ ਇਹ ਹਿੰਦੂਆਂ ਦੀ ਸੇਫਟੀ ਕਰੋ ਹਿੰਦੂਆਂ ਦੀ ਇਹ ਉਹ ਹਿੰਦੂ ਹੈ ਜਿਨੇ ਕੁਰਬਾਨੀਆਂ ਦਿੱਤੀਆਂ ਕੁਰਬਾਨੀਆਂ ਇਹ ਕੱਟੜ ਸ਼ਰਧਾਂ ਦੀ ਕਮੀ ਤੋੜਾ ਇਹ ਉਹ ਹਿੰਦੂ ਹੈ ਜਿਨੇ ਆਪਣੀ ਜਾਨ ਤੱਕ ਨਿਪਰਵਾਣੀ ਕੀਤੀ ਕਿੰਨੀ ਵਾਰੀ ਯਾਦ ਕਰਵਾਤੀ ਹਮਨੇ ਉਹ ਕਿੰਨੀ ਵਾਰੀ ਪਰ ਬਿਲਕੁਲ ਵੀ ਹਿੰਦੂਆਂ ਦੀ ਸੇਫਟੀ ਨਹੀਂ ਹੈ ਪੰਜਾਬ ਦੇ ਵਿੱਚ ਪਰ ਹੁਣ ਪੰਜਾਬ ਦਾ ਹਿੰਦੂ ਚਾਗੇਗਾ ਹਿੰਦੂ ਪੰਜਾਬ ਦਾ ਹਿੰਦੂ ਬੋਲੇਗਾ ਆਪਣੇ ਲੱਤਰੇ ਇਹ ਤੇ ਹਿੰਦੂ ਮੋਢੀ ਲਾ ਲੋ ਉਹਦੇ ਜਿਹੜਾ ਪੰਜਾਬ ਦੇ ਹੀ ਪੁਆਦੀ ਹਾਕਤ ਗੱਲ ਕਰੇ ਮੈਰੀ ਇੱਕ ਗੱਲ ਸੁਣੋ ਮੈਂ ਇੱਕੀ ਦਸਨਾ ਚਾਹਾਂਵਾ ਇਸ ਸਰਕਾਰਾਂ ਨੂੰ ਕਿ ਹਿੰਦੂਆਂ ਦੀ ਵੋਟਾਂ ਨਾਲ ਤੁਸੀਂ ਜਿੱਤਦੇ ਹੋ ਪਰ ਹਿੰਦੂਆਂ ਦਾ ਖਿਆਲ ਸਰਕਾਰਾਂ ਕਿਉਂ ਨਹੀਂ ਰੱਖਦੀਆਂ ਅਸੀਂ ਲੋਕ ਦੇ ਵੋਟਾਂ ਲਈ ਖੜੇ ਹੁੰਦੇ ਆ ਵੋਟਾਂ ਮੰਗਦੇ ਆ ਸਾਨੂੰ ਇਗਨੋਰ ਕੀਤਾ ਜਾਂਦਾ ਮੈਂ ਪੰਜਾਬ ਦੀ ਜਨਤਾ ਨੂੰ ਕਹਿੰਦਾ ਇਹੋ ਹਿੰਦੂ ਦਾ ਕਿਹੜਾ ਫਰਟੰਗ ਕੁਰਬਾਨ ਹੋਣੇ ਤਿਆਰ ਨੇ ਆਪਣੇ ਪੰਜਾਬ ਨਾਲ ਪਿਆਰ ਕਰਦੇ ਆ ਆਪਣੇ ਦੇਸ਼ ਨਾਲ ਪਿਆਰ ਕਰਦੇ ਆ ਮੈਂ ਇੱਕ ਚੀਜ਼ ਕਹਣਾ ਕਿ ਪੰਜਾਬੀ ਲੁਧਿਆਈ ਧਰਤੀ ਦੇ ਇਕੱਠੇ ਹੋਵੋ ਜੇ ਬੋਰਾ ਸਾਫਰ ਤੇ ਹਮਲਾ ਹੋ ਜਾਵੇ ਉਹਦੇ ਇਨਸਾਨ ਦੀ ਲੜਾਈ ਹੁਣ ਲੰਬੀ ਲੜੀ ਜਾਊਗੀ ਚੁੱਪ ਨਹੀਂ ਰਿਆ ਜਾਊਗਾ ਔਰ ਜਿੰਨੇ ਸਾਥੇ ਮੈਂ ਕਹਣਾ ਹਿੰਦੂ ਪਰਿਵਾਰ ਤੇ ਪਹਿਲਾਂ ਵੀ ਹਮਰੇ ਹੋਏ ਆ ਚਲੋ ਮੈਂ ਵੀ ਸੀਗਾ ਮੈਂ ਕਿਛੀ ਨਹੀਂ ਕਹਣਾ ਇੱਕ ਬੈਣਾ ਥੱਲੇ ਜੋੜ ਜੋ ਇੱਕ ਬੈਣਾ ਥੱਲੇ ਹੋ ਜਾਓ ਇੱਕ ਮੋਢੀ ਲੈ ਲੋ ਜਦ ਤੱਕ ਆਪਾਂ ਅਸੀਂ ਆਪਣੀ ਲੜਾਈ ਨਹੀਂ ਲੜਾਂਗੇ ਇਹ ਸਰਦਾਰਾਂ ਸਮੂਹ ਦਬਾਂਦੀਆਂ ਰੇੜਗੀਆਂ

हम हिंदू एक हैं हम जागेंगे और पूरी ताकत के साथ तुरंत ठोके